Hello everyone, welcome in Rajliwal Economics. ਇਸ ਲੈਕਚਰ ਵਿੱਚ ਆਪਾਂ ਡਿਸਕਸ ਕਰਾਂਗੇ plus 2 class Punjab School Education Board ਦਾ micro economics ਵਿੱਚੋਂ ਇੱਕ most important topic theory of demand ਜਿਹੜਾ ਹੈ, ਉਸ ਲੈਸਨ ਵਿੱਚੋਂ ਕੀ ਕਾਰਨ ਹੈ ਮੰਗ ਵੱਕਰ ਦੀ ਢਲਾਨ ਰਿਣਾਤਮਕ ਹੁੰਦੀ ਹੈ, why does demand curve slopes downward. ਇਸ ਤੋਂ ਪਹਿਲਾਂ ਤੁਸੀਂ ਮੇਰੇ ਹੋਰ ਲੈਕਚਰ ਇਸ ਚੈਨਲ ਤੇ ਅਸੀਂ ਅਪਲੋਡ ਕੀਤੇ ਹਨ, ਉਹ ਤੁਸੀਂ ਪਹਿਲਾਂ ਉਹ ਵੇਖੋਗੇ ਤੇ ਹੋਰ ਚੰਗੀ ਤਰ੍ਹਾਂ ਸਮਝ ਆਊਗਾ, ਤਾਂ ਪਲੀਜ਼ ਤੁਸੀਂ ਉਹਨਾਂ ਨੂੰ ਵੇਖ ਲਿਆ ਜੇ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰੋ ਤਾਂ ਕਿ ਹਰੇਕ ਲੈਕਚਰ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲੇ। ਸਿਰਫ ਇੱਕ ਹੀ ਰਿਕੁਐਸਟ ਹੈ ਕਿ ਲੈਕਚਰ ਜਿਹੜਾ ਉਹ ਅੰਤ ਤੱਕ ਜ਼ਰੂਰ ਸੁਣਨਾ ਹੈ। ਡਿਸਕਸ ਕਰਦੇ ਹਾਂ ਮੰਗ ਵੱਕਰ ਦੀ ਢਲਾਣ ਰਿਣਾਤਮਕ ਕਿਉਂ ਹੁੰਦੀ ਹੈ, why does demand curve slopes downwards. ਤੁਸੀਂ ਇੱਥੇ ਇੱਕ ਡਿਮਾਂਡ ਕਰਵ ਦੇਖ ਰਹੇ ਹੋ, DD demand curve. ਇਹ ਖੱਬੇ ਤੋਂ ਸੱਜੇ ਵੱਲ ਝੁਕਿਆ ਹੋਇਆ ਹੈ, ਯਾਨੀ ਕਿ ਇਹਦੀ ਜਿਹੜੀ ਢਲਾਣ ਹੈ ਉਹ ਰਿਣਾਤਮਕ ਹੈ। OY Axis ਤੇ ਕੀਮਤ ਦਿੱਤੀ ਹੋਈ ਹੈ, OX Axis ਤੇ ਮਾਤਰਾ ਦਿੱਤੀ ਹੋਈ ਹੈ। ਤਾਂ ਆਪਾਂ ਜਿਹੜੀ ਕਹਿ ਸਕਦੇ ਹਾਂ ਕਿ ਇਹ ਜਿਹੜਾ ਡਿਮਾਂਡ ਕਰਵ ਹੈ, ਇਹ ਕੀਮਤ ਅਤੇ ਮਾਤਰਾ ਦੇ ਵਿੱਚ ਉਲਟਾ ਸੰਬੰਧ ਪ੍ਰਗਟ ਕਰ ਰਿਹਾ ਹੈ। ਆਪਾਂ ਇਹਨੂੰ ਜੇਕਰ ਲਿਖਣਾ ਚਾਹੀਏ ਤਾਂ ਆਪਾਂ ਕਿਵੇਂ ਲਿਖਾਂਗੇ ਕਿ ਮੰਗ ਵੱਕਰ ਦੀ ਰਿਣਾਤਮਕ ਢਲਾਨ ਤੋਂ ਪਤਾ ਚੱਲਦਾ ਹੈ ਕਿ ਕੀਮਤ ਵਿੱਚ ਕਮੀ ਹੋਣ ਨਾਲ ਵੱਧ ਵਸਤੂਆਂ ਖਰੀਦੀਆਂ ਜਾਂਦੀਆਂ ਹਨ। ਵੇਖੋ, ਜੇਕਰ ਮੰਨ ਲਓ ਕੀਮਤ ਇਹ ਵਾਲੀ ਹੈ OP, ਤਾਂ ਆਪਾਂ OQ ਵਸਤੂਆਂ ਦੀ ਡਿਮਾਂਡ ਕਰ ਰਹੇ ਹਾਂ। ਜਦੋਂ ਕੀਮਤ ਘਟ ਜਾਂਦੀ ਹੈ, ਪਹਿਲਾਂ ਨਾਲੋਂ ਘਟ ਕੇ OP1 ਹੋ ਜਾਂਦੀ ਹੈ, ਤਾਂ ਡਿਮਾਂਡ ਜਿਹੜੀ ਹੈ ਉਹ Q1 ਹੋ ਜਾਂਦੀ ਹੈ, ਯਾਨੀ ਕਿ ਪਹਿਲਾਂ ਨਾਲੋਂ QQ1 ਮਾਤਰਾ ਜਿਹੜੀ ਹੈ ਉਹ ਵੱਧ ਜਾਂਦੀ ਹੈ। ਤਾਂ ਇਸ ਕਰਕੇ ਕੀਮਤ ਵਿੱਚ ਜਦੋਂ ਕਮੀ ਆਉਂਦੀ ਹੈ ਤਾਂ ਮੰਗ ਜਿਹੜੀ ਹੈ ਉਹ ਵੱਧ ਜਾਇਆ ਕਰਦੀ ਹੈ। ਇਸੇ ਤਰ੍ਹਾਂ ਨਾਲ ਉਲਟ ਵੀ ਆਪਾਂ ਦੱਸ ਸਕਦੇ ਹਾਂ ਕਿ ਜੇਕਰ ਕੀਮਤ ਵੱਧ ਜਾਏ ਤਾਂ ਮੰਗ ਵਿੱਚ ਕਮੀ ਆਉਂਦੀ ਹੈ। ਕਿਸੇ ਵਸਤੂ ਦੀ ਆਪਣੀ ਕੀਮਤ ਅਤੇ ਮੰਗੀ ਗਈ ਮਾਤਰਾ ਵਿੱਚ ਉਲਟਾ ਸੰਬੰਧ ਹੁੰਦਾ ਹੈ। There is inverse relation find between price of own commodity and its quantity demanded. ਮੰਗ ਵੱਕਰ ਦੀ ਜਿਹੜੀ ਢਲਾਨ ਹੈ ਉਹ ਰਿਣਾਤਮਕ ਹੁੰਦੀ ਹੈ। ਇਹ ਬਹੁਤ ਸਾਰੇ ਫੈਕਟਰਸ ਤੇ ਡਿਪੈਂਡ ਕਰਦੀ ਹੈ। ਤਾਂ ਕੁਝ ਜਿਹੜੇ ਇੰਪੋਰਟੈਂਟ ਜਿਹੜੇ ਹੈ ਉਹ ਆਪਾਂ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾ ਜਿਹੜਾ ਹੈ ਉਹ ਹੈ ਘਟਦੇ ਸੀਮਾਂਤ ਤੁਸ਼ਟੀ ਗੁਣ ਦਾ ਨਿਯਮ।
ਮੰਗ ਵੱਕਰ ਦੀ ਜਿਹੜੀ ਢਲਾਨ ਹੈ, ਉਹ ਰਿਣਾਤਮਕ ਹੋਣ ਦਾ ਸਭ ਤੋਂ ਜਿਹੜਾ ਵੱਡਾ ਕਾਰਨ ਹੈ, ਉਹ ਹੈ ਲਾਅ ਆਫ DMU ਕਹਿ ਸਕਦੇ ਹਾਂ ਆਪਾਂ ਇਹਨੂੰ, ਲਾਅ ਆਫ DMU, ਜਾਂ ਆਪਾਂ ਕਹਿ ਸਕਦੇ ਹਾਂ ਘਟਦੇ ਸੀਮਾਂਤ ਤੁਸ਼ਟੀ ਗੁਣ ਦੇ ਨਿਯਮ ਦੇ ਕਾਰਨ ਮੰਗ ਵੱਕਰ ਦੀ ਜਿਹੜੀ ਢਲਾਨ ਹੈ, ਉਹ ਰਿਣਾਤਮਕ ਹੁੰਦੀ ਹੈ। ਕੋਈ ਵੀ ਜਿਹੜਾ ਉਪਭੋਗਤਾ ਹੈ, ਉਹ ਕਿਸੇ ਵਸਤੂ ਦੀ ਉਹ ਕੀਮਤ ਦਿੰਦਾ ਹੈ ਜਿੰਨੀ ਉਸ ਵਸਤੂ ਤੋਂ ਉਸ ਨੂੰ ਮਾਰਜਨਲ ਯੂਟਿਲਿਟੀ ਮਿਲਦੀ ਹੈ। ਯਾਨੀ ਕਿ ਪ੍ਰਾਈਸ ਜਿਹੜੀ ਹੈ, ਉਹ ਹਮੇਸ਼ਾ MU ਦੇ ਬਰਾਬਰ ਹੁੰਦੀ ਹੈ। ਇਸ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ MU ਔਰ PX always equal. ਘਟਦੇ ਸੀਮਾਂਤ ਤੁਸ਼ਟੀ ਗੁਣ ਦਾ ਨਿਯਮ ਕੀ ਹੁੰਦਾ ਹੈ? ਜਿਵੇਂ ਜਿਵੇਂ ਕਿਸੇ ਵਸਤੂ ਦਾ ਉਪਭੋਗ ਜਾਂ ਸਟਾਕ ਕਿਸੇ ਉਪਭੋਗਤਾ ਕੋਲ ਵੱਧਦਾ ਹੈ, ਉਸ ਵਸਤੂ ਤੋਂ ਪ੍ਰਾਪਤ ਹੋਣ ਵਾਲਾ ਸੀਮਾਂਤ ਤੁਸ਼ਟੀ ਗੁਣ ਘਟਦਾ ਜਾਂਦਾ ਹੈ। ਜਿਹੜਾ ਉਹ y Axis ਹੈ, ਇਸ ਤੇ ਆਪਾਂ ਪ੍ਰਾਈਸ ਔਰ MU show ਕਰ ਸਕਦੇ ਹਾਂ। ਇੱਥੇ ਆਪਾਂ ਕੁਆਂਟੀਟੀ ਸ਼ੋ ਕਰਦੇ ਹਾਂ, ਮਾਤਰਾ, ਇਧਰ ਕੀਮਤ ਔਰ ਸੀਮਾਂਤ ਤੁਸ਼ਟੀ ਗੁਣ। ਹੁਣ ਦੇਖੋ, ਲਾਅ ਕੀ ਕਹਿੰਦਾ ਹੈ ਕਿ ਜਿਵੇਂ ਜਿਵੇਂ ਕਿਸੇ ਵਸਤੂ ਦਾ ਸਟਾਕ ਵੱਧਦਾ ਹੈ ਜਾਂ ਕੰਜ਼ੰਪਸ਼ਨ ਵੱਧਦਾ ਹੈ, ਉਸ ਵਸਤੂ ਤੋਂ ਪ੍ਰਾਪਤ ਹੋਣ ਵਾਲਾ ਜਿਹੜਾ ਸੀਮਾਂਤ ਤੁਸ਼ਟੀ ਗੁਣ ਹੈ, ਉਹ ਘਟਦਾ ਜਾਂਦਾ ਹੈ। ਇਸ ਕਰਕੇ ਕੋਈ ਉਪਭੋਗਤਾ ਕਿਸੇ ਵਸਤੂ ਦੀ ਜੋ ਅਗਲੀ ਇਕਾਈ ਹੈ, ਉਹ ਉਦੋਂ ਹੀ ਖਰੀਦੇਗਾ ਜੇ ਉਸ ਨੂੰ ਘੱਟ ਕੀਮਤ ਤੇ ਮਿਲੂਗੀ, ਕਿਉਂਕਿ ਜਦੋਂ ਨੈਕਸਟ ਇਕਾਈ ਜਦੋਂ ਖਰੀਦਦਾ ਹੈ ਉਪਭੋਗਤਾ, ਤਾਂ ਉਸ ਦਾ ਸੀਮਾਂਤ ਤੁਸ਼ਟੀ ਗੁਣ ਘਟ ਜਾਂਦਾ ਹੈ। ਔਰ ਇਹ ਆਪਾਂ ਪਹਿਲਾਂ ਹੀ ਦੱਸਿਆ ਕਿ ਕਿਸੇ ਵਸਤੂ ਦੀ ਉਹ ਕੀਮਤ ਦਿੱਤੀ ਜਾਂਦੀ ਹੈ ਜਿੰਨੀ ਉਸ ਵਸਤੂ ਤੋਂ ਸੀਮਾਂਤ ਤੁਸ਼ਟੀ ਗੁਣ ਮਿਲਦਾ ਹੈ। ਜੇਕਰ ਆਪਾਂ ਇਸ ਨੂੰ ਇੱਕ ਐਗਜ਼ਾਮਪਲ ਰਾਹੀਂ ਦੇਖੀਏ, ਮੰਨ ਲਓ ਪਹਿਲੀ ਵਸਤੂ ਹੈ ਆਪਣੇ ਕੋਲ 2, 4, 6 ਔਰ 8, ਇਧਰ 1, 2, 3, 4। ਹੁਣ ਜਿਹੜੀ ਪਹਿਲੀ ਵਸਤੂ ਹੈ ਜਿਹੜੀ, ਜਦੋਂ ਆਪਾਂ ਕਿਸੇ ਵਸਤੂ ਦੀ ਫਸਟ ਯੂਨਿਟ ਯੂਜ਼ ਕਰਦੇ ਹਾਂ, ਤਾਂ ਉਸ ਤੋਂ MU ਜਿਹੜੀ ਹੈ, ਸੀਮਾਂਤ ਉਪਯੋਗਿਤਾ ਜਿਹੜੀ ਹੈ, ਉਹ 8 ਮਿਲਦੀ ਹੈ। ਆਪਾਂ ਹੁਣੇ ਦੱਸਿਆ ਸੀ MUX PX ਹੁੰਦਾ ਹੈ ਹਮੇਸ਼ਾ, ਯਾਨੀ ਕਿ ਸੀਮਾਂਤ ਤੁਸ਼ਟੀ ਗੁਣ, ਸੀਮਾਂਤ ਤੁਸ਼ਟੀ ਗੁਣ ਬਰਾਬਰ ਹੁੰਦਾ ਹੈ ਕੀਮਤ ਦੇ। ਤੋ ਕਿਸੇ ਵਸਤੂ ਦੀ ਜਿਹੜੀ ਅਗਲੀ ਇਕਾਈ ਜਦੋਂ ਖਰੀਦਦਾ ਉਪਭੋਗਤਾ, ਤਾਂ ਉਹ ਉਦੋਂ ਹੀ ਖਰੀਦੇਗਾ ਜੇਕਰ ਵਸਤੂ ਦੀ ਕੀਮਤ ਘੱਟ ਹੋਏਗੀ। ਮੰਨ ਲਓ ਵਸਤੂ ਦੀ ਜਿਹੜੀ ਕੀਮਤ ਹੈ ਉਹ ਘਟ ਕੇ 6 ਰੁਪਏ ਹੋ ਜਾਂਦੀ ਹੈ, ਤਾਂ ਉਪਭੋਗਤਾ ਉਸ ਦੀ ਦੋ ਇਕਾਈਆਂ ਦੀ ਮੰਗ ਕਰਦਾ ਹੈ। ਜਾਂ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਵਸਤੂ ਦੀ ਦੂਜੀ ਇਕਾਈ ਦਾ ਉਪਭੋਗ ਕੀਤਾ ਜਾਂਦਾ ਹੈ ਤਾਂ ਉਸ ਤੋਂ MU ਜਿਹੜੀ ਉਹ 6 ਮਿਲਦੀ ਹੈ, ਕਿਉਂਕਿ MU ਔਰ ਪ੍ਰਾਈਸ ਜਿਹੜੀ ਹੈ ਉਹ ਇੱਥੇ ਇਕੁਅਲ ਹੈ। ਹੁਣ ਉਹ ਉਪਭੋਗਤਾ ਵਸਤੂ ਦੀ ਜਿਹੜੀ ਅਗਲੀ ਇਕਾਈ ਉਦੋਂ ਹੀ ਖਰੀਦੇਗਾ ਜਦੋਂ ਉਸ ਨੂੰ ਉਹ ਘੱਟ ਕੀਮਤ ਤੇ ਮਿਲੇਗੀ। ਜਾਂ ਆਪਾਂ ਇਹਨੂੰ ਇਹ ਵੀ ਕਹਿ ਸਕਦੇ ਹਾਂ ਕਿ ਤੀਜੀ ਵਸਤੂ ਦੀ MU 4 ਹੈ, ਇਸ ਕਰਕੇ 4 ਰੁਪਏ ਕੀਮਤ ਤੇ ਹੀ ਉਹ ਅਗਲੀ ਇਕਾਈ ਖਰੀਦੇਗਾ। ਤਾਂ ਕਰਕੇ ਇਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵਸਤੂ ਦੀ ਜਿਹੜੀ ਕੀਮਤ ਅਤੇ ਉਸ ਦੀ ਸੀਮਾਂਤ ਤੁਸ਼ਟੀ ਗੁਣ ਹਮੇਸ਼ਾ ਬਰਾਬਰ ਹੋਣ ਦੇ ਕਾਰਨ ਮੰਗ ਵੱਕਰ ਦੀ ਢਲਾਨ ਜਿਹੜੀ ਹੈ ਉਹ ਰਿਣਾਤਮਕ ਹੁੰਦੀ ਹੈ ਔਰ ਘਟਦੇ ਸੀਮਾਂਤ ਤੁਸ਼ਟੀ ਗੁਣ ਦਾ ਨਿਯਮ ਲਾਗੂ ਹੁੰਦਾ ਹੈ। ਇਸ ਕਾਰਨ ਘੱਟ ਕੀਮਤ ਤੇ ਹੀ ਵਸਤੂ ਦੀ ਵੱਧ ਇਕਾਈਆਂ ਦੀ ਮੰਗ ਕੀਤੀ ਜਾਂਦੀ ਹੈ। ਤਾਂ ਇਸ ਪੁਆਇੰਟ ਦੇ ਵਿੱਚ ਤੁਸੀਂ ਲਿਖ ਸਕਦੇ ਹੋ MUX equal to PX। ਇਸ ਦੇ ਕਾਰਨ ਹੀ ਮੰਗ ਵੱਕਰ ਦੀ ਜਿਹੜੀ ਢਲਾਣ ਹੈ ਉਹ ਰਿਣਾਤਮਕ ਹੁੰਦੀ ਹੈ। ਨੌਲੇਜ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ ਘਟਦਾ ਸੀਮਾਂਤ ਤੁਸ਼ਟੀ ਗੁਣ ਦਾ ਜਿਹੜਾ ਨਿਯਮ ਹੈ, ਇਸ ਨੂੰ ਗੋਸਨ ਦਾ ਪਹਿਲਾ ਨਿਯਮ ਵੀ ਕਿਹਾ ਜਾਂਦਾ ਹੈ, ਫਸਟ ਲਾ ਆਫ ਗੋਸਨ। ਇਹ ਨੌਲੇਜ ਲਈ ਦੱਸਿਆ ਤੁਹਾਨੂੰ। ਇਹ ਜਿਹੜਾ ਲਾਅ ਹੈ ਇਹ ਸਾਡੇ ਉਪਭੋਗਤਾ ਵਿਸ਼ਲੇਸ਼ਣ ਵਾਲੇ ਲੈਸਨ, ਤੁਸ਼ਟੀ ਗੁਣ ਵਾਲੇ ਲੈਸਨ 'ਚ ਹੈ। ਦੂਸਰਾ ਪੁਆਇੰਟ ਹੈ ਆਮਦਨ ਪ੍ਰਭਾਵ। ਆਮਦਨ ਪ੍ਰਭਾਵ ਦੇ ਕਾਰਨ ਮੰਗ ਵੱਕਰ ਦੀ ਜਿਹੜੀ ਢਲਾਨ ਹੈ ਉਹ ਰਿਣਾਤਮਕ ਹੁੰਦੀ ਹੈ। ਆਮਦਨ ਪ੍ਰਭਾਵ ਸਮਝਣ ਵਾਲੀ ਗੱਲ ਹੈ। ਆਮਦਨ ਜਿਹੜੀ ਹੈ ਉਹ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਹੁੰਦੀ ਹੈ ਮਨੀ ਇਨਕਮ, ਮਨੀ ਇਨਕਮ, ਔਰ ਦੂਸਰੀ ਜਿਹੜੀ ਹੈ ਉਹ ਹੁੰਦੀ ਹੈ ਰੀਅਲ ਇਨਕਮ। ਜਿਹਨੂੰ ਆਪਾਂ ਪੰਜਾਬੀ 'ਚ ਦੇਖੀਏ ਤਾਂ ਇਹਨੂੰ ਕਹਿੰਦੇ ਹੈ ਮੌਦਰਿਕ ਆਮਦਨ, ਮੌਦਰਿਕ ਆਮਦਨ। ਇਹਨੂੰ ਕਹਿੰਦੇ ਵਾਸਤਵਿਕ ਆਮਦਨ, ਵਾਸਤਵਿਕ ਆਮਦਨ। ਤਾਂ ਇਨਕਮ ਜਿਹੜੀ ਹੈ ਉਹ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਮੌਦਰਿਕ ਔਰ ਇੱਕ ਵਾਸਤਵਿਕ, ਮੋਨਿਟਰੀ ਜਾਂ ਮਨੀ ਔਰ ਰੀਅਲ। ਜਿਵੇਂ ਜਿਵੇਂ ਕਿਸੇ ਵਸਤੂ ਦੀ ਕੀਮਤ ਘਟਦੀ ਹੈ, ਜਿਵੇਂ ਮੰਨ ਲਓ ਇੱਥੇ ਪ੍ਰਾਈਸ ਘਟ ਗਈ, ਤਾਂ ਉਪਭੋਗਤਾ ਦੀ ਵਾਸਤਵਿਕ ਆਮਦਨ ਦੇ ਵਿੱਚ ਵਾਧਾ ਹੁੰਦਾ ਹੈ। ਜਿਵੇਂ ਕੋਈ ਕੀਮਤ ਘਟਦੀ ਹੈ ਤਾਂ ਉਪਭੋਗਤਾ ਦੀ ਵਾਸਤਵਿਕ ਆਮਦਨ ਵੱਧ ਜਾਂਦੀ ਹੈ। ਮੰਨ ਲਓ ਤੁਹਾਡੀ ਜਿਹੜੀ ਮੋਨਿਟਰੀ ਇਨਕਮ ਹੈ ਉਹ 100 ਰੁਪਏ ਹੈ, ਤਾਂ ਆਪਾਂ 1 ਕਿਲੋ ਚੀਜ਼ ਖਰੀਦ ਰਹੇ ਹਾਂ ਜਦ ਕਿ ਕੀਮਤ 100 ਰੁਪਏ ਹੈ। ਮੋਨਿਟਰੀ ਇਨਕਮ ਜਿਹੜੀ ਹੈ, ਮੌਦਰਿਕ ਆਮਦਨ 100 ਰੁਪਏ ਹੈ, ਵਸਤੂ ਦਾ ਜਿਹੜਾ ਰੇਟ ਹੈ, ਪ੍ਰਾਈਸ ਹੈ, ਉਹ ਵੀ 100 ਰੁਪਏ ਹੈ, 1 ਕਿਲੋ ਖਰੀਦ ਲੈਂਦੇ ਹਾਂ। ਦੇਖੋ, ਜੇਕਰ ਵਸਤੂ ਦੀ ਕੀਮਤ ਜਿਹੜੀ ਹੈ ਉਹ ਘਟ ਜਾਏ ਔਰ ਘਟ ਕੇ 50 ਰੁਪਏ ਹੋ ਜਾਏ, ਕੀਮਤ ਘਟ ਗਈ ਪਹਿਲਾਂ ਨਾਲੋਂ, 100 ਟੂ 50 ਹੋ ਗਈ ਜਾਂ 100 ਤੋਂ 50 ਰੁਪਏ ਹੋ ਗਈ। ਹੁਣ ਦੇਖੋ, ਮੌਦਰਿਕ ਆਮਦਨ ਤਾਂ ਸੇਮ ਹੈ, ਪਰ ਉਸ 100 ਰੁਪਏ ਨਾਲ ਹੁਣ ਵਸਤੂ ਦੀਆਂ 2 ਕਿਲੋ ਜਿਹੜੀ ਹੈ ਵਸਤੂ ਦੀ ਮਾਤਰਾ ਹੈ ਉਹ ਖਰੀਦੀ ਜਾਏਗੀ। ਇਸ ਕਰਕੇ ਜਦੋਂ ਵਸਤੂ ਦੀ ਕੀਮਤ ਘਟਦੀ ਹੈ ਤਾਂ ਉਪਭੋਗਤਾ ਦੀ ਜਿਹੜੀ ਰੀਅਲ ਇਨਕਮ ਹੈ ਉਹ ਵੱਧ ਜਾਂਦੀ ਹੈ, ਯਾਨੀ ਕਿ ਉਪਭੋਗਤਾ ਦੀ ਵਾਸਤਵਿਕ ਆਮਦਨ ਵੱਧ ਜਾਂਦੀ ਹੈ। ਇਸ ਵਧੀ ਹੋਈ ਆਮਦਨ ਨੂੰ ਉਪਭੋਗਤਾ ਵਸਤੂ ਦੀ ਹੋਰ ਇਕਾਈਆਂ ਖਰੀਦਣ ਤੇ ਖਰਚ ਕਰਦਾ ਹੈ। ਇਸ ਦੇ ਕਾਰਨ ਮੰਗ ਵੱਕਰ ਦੀ ਢਲਾਨ ਜਿਹੜੀ ਹੈ ਉਹ ਰਿਣਾਤਮਕ ਹੁੰਦੀ ਹੈ। ਜੇ ਮੰਨ ਲਓ ਇਸ ਸਿਚੁਏਸ਼ਨ 'ਚ ਕੀਮਤ ਹੋਰ ਘਟ ਜਾਏ, ਕੀਮਤ 25 ਰੁਪਏ ਹੋ ਜਾਏ, ਹੁਣ 25 ਰੁਪਏ ਹੋ ਜਾਏ ਤਾਂ ਉਪਭੋਗਤਾ ਉਸੇ ਵਸਤੂ ਦੀ 4 ਇਕਾਈਆਂ ਜਾਂ 4 ਕਿਲੋ ਮਾਤਰਾ ਜਿਹੜੀ ਉਹ ਖਰੀਦ ਸਕਦਾ ਹੈ, ਕਿਉਂਕਿ ਉਪਭੋਗਤਾ ਦੀ ਵਾਸਤਵਿਕ ਆਮਦਨ ਦੇ ਵਿੱਚ ਹੋਰ ਵਾਧਾ ਹੋ ਜਾਂਦਾ ਹੈ, ਜਦ ਕਿ ਮੌਦਰਿਕ ਆਮਦਨ ਸਮਾਨ ਹੈ। ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਆਮਦਨ ਪ੍ਰਭਾਵ ਦੇ ਕਾਰਨ ਮੰਗ ਵੱਕਰ ਦੀ ਢਲਾਨ ਰਿਣਾਤਮਕ ਹੁੰਦੀ ਹੈ। ਜਿਵੇਂ ਜਿਵੇਂ ਵਸਤੂ ਦੀ ਕੀਮਤ ਘਟਦੀ ਹੈ, ਉਪਭੋਗਤਾ ਦੀ ਵਾਸਤਵਿਕ ਆਮਦਨ ਵੱਧਦੀ ਹੈ। ਇਹ ਵਧੀ ਹੋਈ ਵਾਸਤਵਿਕ ਆਮਦਨ ਉਪਭੋਗਤਾ ਵਸਤੂ ਦੀ ਹੋਰ ਇਕਾਈਆਂ ਖਰੀਦਣ ਤੇ ਖਰਚ ਕਰਦਾ ਹੈ, ਜਿਸ ਦੇ ਕਾਰਨ ਮੰਗ ਵੱਧ ਜਾਂਦੀ ਹੈ ਔਰ ਡਿਮਾਂਡ ਕਰਵ ਜਿਹੜਾ ਹੈ ਉਹ ਡਾਊਨਵਰਡ ਸਲੋਪ ਹੋ ਜਾਂਦਾ ਹੈ। ਤਾਂ ਇਹ ਹੈ ਦੂਸਰਾ ਪੁਆਇੰਟ ਜਿਹਨੂੰ ਆਪਾਂ ਆਮਦਨ ਪ੍ਰਭਾਵ ਦੇ ਕਾਰਨ ਕਿਹਾ। ਤੀਸਰਾ ਜਿਹੜਾ ਪੁਆਇੰਟ ਹੈ ਉਹ ਹੈ ਪ੍ਰਤਿਸਥਾਪਨ ਪ੍ਰਭਾਵ। ਪ੍ਰਤਿਸਥਾਪਨ ਪ੍ਰਭਾਵ ਦੇ ਕਾਰਨ ਮੰਗ ਵੱਕਰ ਦੀ ਢਲਾਨ ਰਿਣਾਤਮਕ ਹੁੰਦੀ ਹੈ। ਪ੍ਰਤਿਸਥਾਪਨ ਵਸਤੂਆਂ ਉਹ ਵਸਤੂਆਂ ਹੁੰਦੀਆਂ ਜਿਨ੍ਹਾਂ ਨੂੰ ਇੱਕ ਦੂਜੇ ਦੇ ਥਾਂ ਤੇ ਵਰਤਿਆ ਜਾ ਸਕਦਾ ਹੈ, ਜਿਵੇਂ tea and coffee, tea and coffee ਸਥਾਨਾਪਨ ਵਸਤੂਆਂ ਵੀ ਕਹਿ ਦਿੰਦੇ ਇਹਨਾਂ ਨੂੰ, ਸਬਸਟੀਟਿਊਟ ਗੁੱਡਸ ਵੀ ਕਹਿ ਦਿੰਦੇ। ਜਦੋਂ ਕਿਸੇ ਚੀਜ਼ ਦਾ ਮੁੱਲ ਘਟਦਾ ਹੈ, ਮੰਨ ਲਓ ਚਾਹ ਦਾ ਮੁੱਲ ਘਟ ਜਾਂਦਾ ਹੈ, ਚਾਹ ਜਿਹੜੀ ਹੈ, ਟੀ ਹੈ, ਉਹ ਹੋਰ ਸਸਤੀ ਹੋ ਜਾਂਦੀ ਹੈ, ਤਾਂ ਇੱਕ ਸਮਝਦਾਰ ਜਿਹੜਾ ਉਪਭੋਗਤਾ ਹੈ, ਚਾਹ ਨੂੰ ਕੌਫੀ ਦੀ ਥਾਂ ਤੇ ਸਬਸਟੀਟਿਊਟ ਕਰੇਗਾ। ਇਸ ਕਰਕੇ ਚਾਹ ਦੀ ਮੰਗ ਜਿਹੜੀ ਹੈ, ਉਸ ਵਿੱਚ ਪਹਿਲਾਂ ਨਾਲੋਂ ਵਾਧਾ ਹੋ ਜਾਏਗਾ। ਇਸ ਦੇ ਕਾਰਨ ਮੰਗ ਵੱਕਰ ਦੀ ਢਲਾਨ ਰਿਣਾਤਮਕ ਹੋਏਗੀ। ਤਾਂ ਇੱਕ ਵਾਰ ਫੇਰ ਸਮਝੋ, ਸਥਾਨਾਪਨ ਪ੍ਰਭਾਵ ਦੇ ਕਾਰਨ ਮੰਗ ਵੱਕਰ ਦੀ ਢਲਾਨ ਜਿਹੜੀ ਹੈ, ਉਹ ਰਿਣਾਤਮਕ ਹੁੰਦੀ ਹੈ। ਸਥਾਨਾਪਨ ਵਸਤੂਆਂ ਉਹ ਵਸਤੂਆਂ ਹੁੰਦੀਆਂ ਜਿਨ੍ਹਾਂ ਨੂੰ ਇੱਕ ਦੂਜੇ ਦੇ ਥਾਂ ਤੇ ਵਰਤਿਆ ਜਾ ਸਕਦਾ ਹੈ। Substitute goods are those goods which can be used at place of each other, ਜਿਵੇਂ ਟੀ ਐਂਡ ਕਾਫੀ। ਜਦੋਂ ਕੋਈ ਵਸਤੂਆਂ ਦੋ ਇੱਕ ਦੂਸਰੇ ਦੇ ਸਥਾਨਾਪਨ ਹੈ, ਸਬਸਟੀਟਿਊਟ ਹੈ, ਪ੍ਰਤਿਸਥਾਪਨ ਹੈ, ਤਾਂ ਜਦੋਂ ਕੋਈ ਚੀਜ਼ ਘਟਦੀ ਹੈ, ਉਹਦੀ ਕੀਮਤ ਘਟਦੀ ਹੈ ਕਿਸੇ ਚੀਜ਼ ਦੀ, ਤਾਂ ਦੂਸਰੀ ਵਸਤੂ ਦੀ ਥਾਂ ਤੇ ਉਪਭੋਗਤਾ ਉਸ ਨੂੰ ਪ੍ਰਯੋਗ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਦੇ ਕਾਰਨ ਮੰਗ ਵੱਕਰ ਦੀ ਜਿਹੜੀ ਢਲਾਨ ਹੈ, ਉਹ ਰਿਣਾਤਮਕ ਹੋ ਜਾਂਦੀ ਹੈ। ਤਾਂ ਇਸ ਕਰਕੇ ਇਹ ਸੀ ਸਥਾਨਾਪਨ ਪ੍ਰਭਾਵ ਜਾਂ ਆਪਾਂ ਕਹਿ ਸਕਦੇ ਹਾਂ ਸਬਸਟੀਟਿਊਸ਼ਨ ਇਫੈਕਟ। ਤਾਂ ਤਿੰਨ ਪੁਆਇੰਟ ਤੁਹਾਨੂੰ ਸਮਝ ਆ ਗਏ ਹੋਣਗੇ। ਤਿੰਨ ਮੇਜਰ ਕਾਰਨ ਹੈ ਮੰਗ ਵੱਕਰ ਦੀ ਢਲਾਨ ਰਿਣਾਤਮਕ ਹੋਣ ਦੇ। ਪਹਿਲਾ ਹੈ ਘਟਦੇ ਸੀਮਾਂਤ ਤੁਸ਼ਟੀ ਗੁਣ ਦੇ ਨਿਯਮ ਦੇ ਕਾਰਨ, ਦੂਜਾ ਹੈ ਆਮਦਨ ਪ੍ਰਭਾਵ ਦੇ ਕਾਰਨ, ਤੀਜਾ ਹੈ ਪ੍ਰਤਿਸਥਾਪਨ ਪ੍ਰਭਾਵ ਦੇ ਕਾਰਨ। ਚੌਥਾ ਜਿਹੜਾ ਹੈ, ਉਪਭੋਗਤਾ ਸਮੂਹ ਦਾ ਆਕਾਰ, ਯਾਨੀ ਕਿ ਸਾਈਜ਼ ਆਫ ਕੰਜ਼ਿਊਮਰ। ਜਿਵੇਂ ਜਿਵੇਂ ਕਿਸੇ ਚੀਜ਼ ਦਾ ਰੇਟ ਘਟਦਾ ਹੈ, ਮੰਨ ਲਓ ਇੱਥੇ ਆਪਣੇ ਕੋਲ ਰੇਟ ਘਟ ਗਿਆ, ਪਹਿਲਾਂ ਪ੍ਰਾਈਸ ਆ ਸੀ, ਹੁਣ P1 ਹੋ ਗਈ, ਕੁਆਂਟੀਟੀ ਜਿਹੜੀ ਹੈ ਉਹ ਡਿਮਾਂਡ ਵੱਧ ਗਈ। ਇਹਦਾ ਵਜ੍ਹਾ ਕੀ ਹੈ ਕਿ ਜਦੋਂ ਇਹ ਚੀਜ਼ ਸਸਤੀ ਹੋਈ ਹੈ, ਤਾਂ ਕੁਝ ਨਵੇਂ ਉਪਭੋਗਤਾ ਜਿਹੜੇ ਪਹਿਲਾਂ ਉਸ ਨੂੰ ਨਹੀਂ ਖਰੀਦ ਰਹੇ ਸੀ, ਕਿਉਂਕਿ ਉਹਨਾਂ ਦੀ ਰੇਂਜ 'ਚ ਨਹੀਂ ਸੀ ਉਹ ਵਸਤੂ। ਮੰਨ ਲਓ ਕਿਸੇ ਵਸਤੂ ਦਾ ਜਿਹੜਾ ਰੇਟ ਪਹਿਲਾਂ 10,000 ਰੁਪਏ ਸੀ, ਤਾਂ ਇੰਨੇ ਕੁ ਉਪਭੋਗਤਾ ਹੀ ਉਸ ਨੂੰ ਖਰੀਦ ਪਾ ਰਹੇ ਸੀ। ਉਸ ਤੋਂ ਬਾਅਦ ਕੀਮਤ ਘਟ ਕੇ 7000 ਰੁਪਏ ਹੋ ਗਈ ਉਸੇ ਵਸਤੂ ਦੀ। 7000 ਹੋਣ ਕਰਕੇ ਕੁਝ ਨਵੇਂ ਉਪਭੋਗਤਾ ਵੀ ਉਸ ਨੂੰ ਖਰੀਦਣਾ ਸ਼ੁਰੂ ਕਰ ਦਿੰਦੇ ਹੈ। ਇਸ ਕਰਕੇ ਵਸਤੂ ਦੀ ਮੰਗ ਵਿੱਚ ਵਾਧਾ ਹੁੰਦਾ ਹੈ। ਜੇ ਕੀਮਤ ਇਸ ਸਿਚੁਏਸ਼ਨ 'ਚ ਹੋਰ ਘਟ ਜਾਂਦੀ ਹੈ, ਮੰਨ ਲਓ ਕੀਮਤ ਘਟ ਕੇ 5000 ਰੁਪਏ ਹੋ ਜਾਂਦੀ ਹੈ, 5000 ਰੁਪਏ ਹੋ ਗਈ, ਤਾਂ ਕੁਝ ਹੋਰ ਨਵੇਂ ਉਪਭੋਗਤਾ ਉਸ ਨੂੰ ਖਰੀਦਣਾ ਸ਼ੁਰੂ ਕਰ ਦਿੰਦੇ ਹਨ। ਇਸ ਕਰਕੇ ਆਪਾਂ ਕਨਕਲੂਜਨ ਰੂਪ 'ਚ ਕਹਿ ਸਕਦੇ ਹਾਂ ਕਿ ਜਿਵੇਂ ਜਿਵੇਂ ਕਿਸੇ ਚੀਜ਼ ਦਾ ਰੇਟ ਘਟਦਾ ਹੈ, ਉਸ ਦੇ ਨਵੇਂ ਉਪਭੋਗਤਾ ਜੋ ਪਹਿਲਾਂ ਉਸ ਵਸਤੂ ਨੂੰ ਨਹੀਂ ਖਰੀਦ ਪਾ ਰਹੇ ਸੀ, ਕਿਉਂਕਿ ਉਹਨਾਂ ਦੀ ਸਮਰੱਥਾ ਨਹੀਂ ਸੀ, ਉਹ ਉਸ ਵਸਤੂ ਨੂੰ ਖਰੀਦਣਾ ਸ਼ੁਰੂ ਕਰ ਦਿੰਦੇ ਹੈ। ਇਸ ਕਰਕੇ ਉਸ ਦੀ ਮੰਗ ਮਾਤਰਾ ਦੇ ਵਿੱਚ ਵਾਧਾ ਹੁੰਦਾ ਹੈ। ਇਹੀ ਕਾਰਨ ਹੈ ਕਿ ਡਿਮਾਂਡ ਕਰਵ ਸਲੋਪਸ ਡਾਊਨਵਰਡ ਹੋ ਜਾਂਦਾ ਹੈ। ਮੰਨ ਲਓ ਕੋਈ ਮੋਬਾਈਲ ਹੈ, ਪਹਿਲਾਂ 10,000 ਰੁਪਏ ਦਾ ਆਉਂਦਾ ਹੈ, ਕੁਝ ਲੋਕ ਹੀ ਉਸ ਨੂੰ ਖਰੀਦ ਪਾ ਰਹੇ ਸੀ। ਹੁਣ ਉਸ ਦੇ ਰੇਟ ਘਟ ਗਏ, 7000 ਦਾ ਹੋ ਗਿਆ, ਕੁਝ ਨਵੇਂ ਉਪਭੋਗਤਾ ਵੀ ਉਸ ਨੂੰ ਖਰੀਦਣਾ ਸ਼ੁਰੂ ਕਰ ਦਿੰਦੇ ਨੇ। 5000 ਦਾ ਹੋ ਗਿਆ, ਕੁਝ ਹੋਰ ਉਪਭੋਗਤਾ ਵੀ ਉਸ ਨੂੰ ਖਰੀਦਣਾ ਸ਼ੁਰੂ ਕਰਦੇ ਨੇ। ਤਾਂ ਜਿਵੇਂ ਜਿਵੇਂ ਵਸਤੂ ਦੀ ਕੀਮਤ ਘਟਦੀ ਹੈ, ਉਸ ਦੇ ਨਵੇਂ ਉਪਭੋਗਤਾ ਉਸ ਨੂੰ ਖਰੀਦਣਾ ਸ਼ੁਰੂ ਕਰ ਦਿੰਦੇ ਹੈ। ਇਹੀ ਕਾਰਨ ਹੈ ਕਿ ਉਸ ਦੀ ਜਿਹੜੀ ਢਲਾਨ ਹੈ ਡਿਮਾਂਡ ਕਰਵ ਦੀ, ਉਹ ਡਾਊਨਵਰਡ ਸਲੋਪ ਹੋ ਜਾਂਦੀ ਹੈ, ਕਿਉਂਕਿ ਕੀਮਤ ਘਟਣ ਦੇ ਨਾਲ ਮੰਗ ਵੱਧਦੀ ਹੈ। ਲਾਸਟ ਪੁਆਇੰਟ ਹੈ ਵੱਖਰੇ ਵੱਖਰੇ ਉਪਭੋਗ।
ਯਾਨੀ ਕਿ ਡਿਫਰੈਂਟ ਕੰਜ਼ੰਪਸ਼ਨਸ। ਬਹੁਤ ਸਾਰੀ ਵਸਤੂਆਂ ਹੈ ਜਿਨ੍ਹਾਂ ਦੇ ਵੱਖ-ਵੱਖ ਪ੍ਰਯੋਗ ਹੁੰਦੇ, ਜਿਵੇਂ ਮੰਨ ਲਓ ਮਿਲਕ ਹੈ, ਦੁੱਧ ਹੈ, ਛੋਲੇ ਹੈ। ਆਪਣੀ ਕਿਤਾਬ ਦੇ ਵਿੱਚ ਜਿਹੜੀ ਐਗਜ਼ਾਮਪਲ ਹੈ, ਉਹ ਛੋਲਿਆਂ ਦੀ ਦਿੱਤੀ ਹੈ, ਗ੍ਰਾਮਸ ਦੀ। ਹੁਣ ਛੋਲਿਆਂ ਦਾ ਜਿਹੜਾ ਪ੍ਰਯੋਗ ਹੈ, ਉਹ ਆਪਾਂ ਮਨੁੱਖ ਵੀ ਕਰਦੇ ਹਾਂ। ਬਹੁਤ ਸਾਰੀ ਆਪਣੇ ਘਰਾਂ ਦੇ ਵਿੱਚ ਚੀਜ਼ਾਂ ਬਣਦੀਆਂ ਹੈ, ਬੇਸਨ ਤੋਂ ਬਹੁਤ ਸਾਰੇ ਪ੍ਰੋਡਕਟਸ ਬਣ ਜਾਂਦੇ ਹਨ ਔਰ ਉਹਨਾਂ ਨੂੰ ਘੋੜਿਆਂ ਨੂੰ ਵੀ ਖਵਾਇਆ ਜਾਂਦਾ ਹੈ। ਜੇਕਰ ਛੋਲਿਆਂ ਦਾ ਮੁੱਲ ਜਿਹੜਾ ਹੈ ਉਹ ਵੱਧਦਾ ਹੈ, ਤਾਂ ਸਿਰਫ ਉਹਦੇ ਜਿਹੜੇ ਮੇਨ ਮੇਨ ਜਿਹੜੇ ਪ੍ਰਯੋਗ ਹੈ, ਯਾਨੀ ਕਿ ਮਨੁੱਖਾਂ ਦੇ ਲਈ ਹੀ ਉਸ ਦਾ ਪ੍ਰਯੋਗ ਕੀਤਾ ਜਾਊਗਾ, ਔਰ ਜੇ ਸਸਤੇ ਹੁੰਦੇ ਫਿਰ ਘੋੜਿਆਂ ਨੂੰ ਵੀ ਖਵਾਇਆ ਜਾਊਗਾ। ਜਾਂ ਆਪਾਂ ਦੁੱਧ ਦੀ ਐਗਜ਼ਾਮਪਲ ਦੇ ਸਕਦੇ ਹਾਂ। ਜੇਕਰ ਦੁੱਧ ਦਾ ਰੇਟ ਮਹਿੰਗਾ ਹੈ ਤਾਂ ਕੁਝ ਇੱਕ ਮੰਨ ਲਓ ਆਪਾਂ ਕਹਿ ਸਕਦੇ ਹਾਂ ਦੁੱਧ ਦੀ ਮਾਤਰਾ ਜਿਹੜੀ ਹੈ ਉਹ ਥੋੜੀ ਖਰੀਦੀ ਜਾਊਗੀ। ਜਦੋਂ ਇਹ ਸਸਤਾ ਹੋ ਜਾਂਦਾ ਹੈ, ਮੰਨ ਲਓ ਪਹਿਲਾਂ ਕੀਮਤ ਓਪੀ ਹੈ, ਇੰਨੀ ਦੁੱਧ ਦੀ ਮਾਤਰਾ ਖਰੀਦੀ ਜਾ ਰਹੀ ਹੈ, ਜਦੋਂ ਕੀਮਤ ਘਟ ਜਾਂਦੀ ਹੈ ਤਾਂ ਦੁੱਧ ਦੇ ਹੋਰ ਪ੍ਰਯੋਗ ਹੋਣ ਕਰਕੇ ਆਪਾਂ ਇਸ ਦੀ ਮਾਤਰਾ ਵਧਾ ਦਿੰਦੇ ਹਾਂ। ਜਦੋਂ ਦੁੱਧ ਹੋਰ ਸਸਤਾ ਹੋ ਜਾਏ, ਇਹਦੀ ਹੋਰ ਮਾਤਰਾ ਵਧਾ ਦਾਂਗੇ। ਤਾਂ ਕੁਝ ਚੀਜ਼ਾਂ ਹੁੰਦੀਆਂ ਜਿਨ੍ਹਾਂ ਦੇ ਵੱਖ-ਵੱਖ ਪ੍ਰਯੋਗ ਸੰਭਵ ਹੈ, ਜਿਵੇਂ ਸ਼ੂਗਰ ਹੈ, ਮਿਲਕ ਹੈ, ਇਲੈਕਟ੍ਰਿਸਿਟੀ ਹੈ ਔਰ ਛੋਲਿਆਂ ਦੀ ਐਗਜ਼ਾਮਪਲ ਮੈਂ ਤੁਹਾਨੂੰ ਦਿੱਤੀ ਹੈ। ਹੋਰ ਬਹੁਤ ਸਾਰੀ ਚੀਜ਼ਾਂ, ਜਿਵੇਂ ਆਲੂ ਆਪਾਂ ਘਰਾਂ 'ਚ ਪ੍ਰਯੋਗ ਕਰਦੇ ਹਾਂ। ਆਲੂ ਜਦੋਂ ਸਸਤੇ ਹੋ ਜਾਂਦੇ, ਉਹਨਾਂ ਦਾ ਹੋਰ ਪ੍ਰਯੋਗ ਹੋਣਾ ਸਟਾਰਟ ਹੋ ਜਾਂਦਾ ਹੈ। ਤਾਂ ਜਿਨ੍ਹਾਂ ਚੀਜ਼ਾਂ ਦੇ ਡਿਫਰੈਂਟ ਕੰਜ਼ੰਪਸ਼ਨ ਜਿਹੜੇ ਹੈ, ਅਲਟਰਨੇਟਿਵ ਯੂਜ਼ਸ ਪੋਸੀਬਲ ਹੈ, ਉਹਨਾਂ ਦੀ ਕੀਮਤ ਘਟਣ ਨਾਲ ਉਹਨਾਂ ਦੀ ਮੰਗ ਵਿੱਚ ਵਾਧਾ ਹੁੰਦਾ ਹੈ ਔਰ ਮੰਗ ਵੱਕਰ ਦੀ ਢਲਾਨ ਜਿਹੜੀ ਹੈ ਉਹ ਰਿਣਾਤਮਕ ਹੋ ਜਾਂਦੀ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਇਹਦੇ ਪੰਜ ਜਿਹੜੇ ਹੈ ਇਹ ਹੈਡਿੰਗਸ ਰੱਟ ਲਓਗੇ ਕਿ ਕੀ ਕਾਰਨ ਹੈ ਮੰਗ ਵੱਕਰ ਦੀ ਢਲਾਨ ਰਿਣਾਤਮਕ ਹੁੰਦੀ ਹੈ। ਤਾਂ ਪਹਿਲਾ ਕਾਰਨ ਹੈ ਘਟਦੇ ਸੀਮਾਂਤ ਤੁਸ਼ਟੀ ਗੁਣ ਦੇ ਨਿਯਮ ਦੇ ਅਨੁਸਾਰ, ਦੂਸਰਾ ਹੈ ਆਮਦਨ ਪ੍ਰਭਾਵ ਦੇ ਅਨੁਸਾਰ, ਤੀਸਰਾ ਹੈ ਪ੍ਰਤੀਸਥਾਪਨ ਪ੍ਰਭਾਵ ਦੇ ਅਨੁਸਾਰ, ਉਪਭੋਗ ਦਾ ਸਮੂਹ ਦਾ ਆਕਾਰ ਔਰ ਵੱਖਰੇ ਵੱਖਰੇ ਉਪਭੋਗ। ਤਾਂ ਇਸ ਤਰ੍ਹਾਂ ਨਾਲ ਤੁਸੀਂ ਇਸ ਦਾ ਜਿਹੜਾ ਆਨਸਰ ਹੈ ਉਹ ਡਿਜ਼ਾਈਨ ਕਰ ਸਕਦੇ ਹੋ ਤੇ ਇਸ ਤਰ੍ਹਾਂ ਨਾਲ ਤੁਸੀਂ ਆਪਣੇ ਕਨਸੈਪਟ ਨੂੰ ਇਸ ਨੂੰ ਤਿਆਰ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਇੱਥੇ ਇੱਕ ਕੁਐਸਚਨ ਦੱਸਿਆ ਸੀ MCQ ਦੇ ਲਈ ਕਿ ਘਟਦੇ ਸੀਮਾਂਤ ਤੁਸ਼ਟੀ ਗੁਣ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ, ਤਾਂ ਉਹ ਮੈਂ ਤੁਹਾਨੂੰ ਦੱਸਿਆ ਸੀਗਾ, ਇਸ ਨੂੰ ਗੋਸਨ ਦਾ ਪਹਿਲਾ ਨਿਯਮ ਕਿਹਾ ਜਾਂਦਾ ਹੈ। ਦੂਸਰਾ ਆਪਾਂ ਇੱਥੇ ਦੱਸਿਆ ਸੀ ਕਿ ਆਮਦਨ ਕਿੰਨੇ ਤਰ੍ਹਾਂ ਦੀ ਹੁੰਦੀ ਹੈ, ਤਾਂ ਆਮਦਨ ਦੋ ਤਰ੍ਹਾਂ ਦੀ ਹੁੰਦੀ ਹੈ, ਮੌਦਰਿਕ ਆਮਦਨ ਔਰ ਰੀਅਲ ਆਮਦਨ। ਪ੍ਰਤੀਸਥਾਪਨ ਵਸਤੂਆਂ ਕਿਹੜੀਆਂ ਹੁੰਦੀਆਂ, ਜਿਹੜੀ ਇੱਕ ਦੂਜੇ ਦੇ ਥਾਂ ਤੇ ਵਰਤੀਆਂ ਜਾ ਸਕਦੀਆਂ। ਵੱਖਰੇ ਵੱਖਰੇ ਪ੍ਰਯੋਗ ਹੁੰਦੇ ਕੁਝ ਵਸਤੂਆਂ ਦੇ, ਉਹਨੂੰ ਵਿਕਲਪਿਕ ਪ੍ਰਯੋਗ ਕਿਹਾ ਜਾਂਦਾ ਹੈ। ਵਸਤੂ ਦੀ ਕੀਮਤ ਅਤੇ ਮੰਗ ਵਿੱਚ ਉਲਟਾ ਸੰਬੰਧ ਪਾਇਆ ਜਾਂਦਾ ਹੈ। ਇਸ ਤਰ੍ਹਾਂ ਦੀ ਕੁਝ ਗੱਲਾਂ ਤੁਸੀਂ ਇੱਥੋਂ ਸਿੱਖ ਸਕਦੇ ਹੋ।
ਤੇ ਤੁਸੀਂ ਆਪਣੀ ਨੌਲੇਜ ਜਿਹੜੀ ਹੈ ਉਸ ਵਿੱਚ ਵਾਧਾ ਕਰ ਸਕਦੇ ਹੋ। ਨੈਕਸਟ ਜਿਹੜਾ ਲੈਕਚਰ ਹੈ, ਉਹ ਆਪਾਂ ਲਿਖਾਂਗੇ ਜਾਂ ਜੋ ਆਪਾਂ ਡਿਸਕਸ ਕਰਾਂਗੇ, ਉਹ ਕਰਾਂਗੇ exceptions of law of demand, ਮੰਗ ਦੇ ਨਿਯਮ ਦੇ ਅਪਵਾਦ। ਕੁਝ ਕੇਸ ਅਜਿਹੇ ਹੁੰਦੇ ਹੈ ਜਿਨ੍ਹਾਂ ਦੇ ਵਿੱਚ ਮੰਗ ਵੱਕਰ ਦੀ ਢਲਾਨ ਰਿਣਾਤਮਕ ਨਾ ਹੋ ਕੇ ਇਸ ਤਰ੍ਹਾਂ ਦੀ ਪੋਜ਼ਿਟਿਵ ਹੋ ਜਾਂਦੀ ਹੈ, ਯਾਨੀ ਕਿ ਉਲਟ ਹੋ ਜਾਂਦਾ ਹੈ ਮੰਗ ਦਾ ਨਿਯਮ। ਪ੍ਰਾਈਸ ਵੱਧਦੀ ਹੈ, ਡਿਮਾਂਡ ਵੀ ਵੱਧਦੀ ਹੈ। ਪ੍ਰਾਈਸ ਘਟਦੀ ਹੈ, ਡਿਮਾਂਡ ਵੀ ਘਟਦੀ ਹੈ। ਇਹ ਲੈਕਚਰ ਜਿਹੜਾ ਆਪਾਂ ਨੈਕਸਟ ਲੈਕਚਰ ਜਿਹੜਾ ਉਹ ਡਿਸਕਸ ਕਰਾਂਗੇ। ਤਾਂ ਤੁਸੀਂ ਜੇਕਰ ਹਜੇ ਤੱਕ ਵੀ ਇਹ ਚੈਨਲ Rajliwal Economics ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਸਭ ਤੋਂ ਪਹਿਲਾਂ ਤੁਹਾਨੂੰ ਨੋਟੀਫਿਕੇਸ਼ਨ ਮਿਲੇ। ਬਾਕੀ ਜਿਹੜੇ ਮੇਰੇ ਲੈਕਚਰਸ ਹੈ, ਉਹਨਾਂ ਦਾ ਤੁਹਾਨੂੰ ਲਿੰਕ ਜਿਹੜਾ ਹੈ ਇੱਥੇ ਆਪਣਾ ਜਿਹੜਾ ਡਿਸਕ੍ਰਿਪਸ਼ਨ ਬਾਕਸ ਹੈ, ਉੱਥੇ ਤੁਹਾਨੂੰ ਮਿਲ ਜਾਏਗਾ। ਤੁਸੀਂ ਉਸ ਨੂੰ ਪਹਿਲਾਂ ਸੁਣ ਲੈਣਾ ਹੈ ਔਰ ਆਪਣੇ ਬਾਕੀ ਸਾਥੀਆਂ ਨਾਲ ਇਸ ਨੂੰ ਸ਼ੇਅਰ ਕਰ ਸਕਦੇ ਹੋ। ਤਾਂ ਇਹ ਸੀ lecture. Thanks, thanks a lot.